ਭਾਰਤ ਛੱਡੋ, ਭਾਰਤ ਛੱਡੋ, ਭਾਰਤ ਛੱਡੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਸੰਯੁਕਤ ਮੋਰਚੇ ਦੇ ਸੱਦੇ ਤੇ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਦੇਸ਼ ਭਰ ਵਿੱਚ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਧੂਰੀ ਵਿੱਚ ਵੀ ਸੰਯੁਕਤ ਮੋਰਚੇ ਦੇ ਸੱਦੇ ਤੇ ਕਿਸਾਨ ਯੂਨੀਅਨਾਂ ਵੱਲੋਂ ਰੋਸ ਮਾਰਚ ਕੱਢਿਆ ਗਿਆ ਅਤੇ ਰਿਲਾਇੰਸ ਪੈਟਰੋਲ ਪੰਪ ਦੇ ਬਾਹਰ ਕਾਰਪੋਰੇਟ ਘਰਾਣਿਆਂ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਮੋਦੀ ਸਰਕਾਰ ਦੀ ਸ਼ਹਿ ਤੇ ਕਾਰਪੋਰੇਟ ਘਰਾਣੇ ਖੇਤੀ ਸੈਕਟਰ ਵਿੱਚ ਆਮਦ ਕਰ ਰਹੇ ਹਨ, ਜਿਨ੍ਹਾਂ ਦੀ ਖੇਤੀ ਸੈਕਟਰ ਤੋਂ ਵਾਪਸੀ ਦੇ ਲਈ ਉਹ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਪੁਤਲੇ ਫੂਕ ਰਹੇ ਹਨ। ਇਸੇ ਕੜੀ ਦੇ ਤਹਿਤ ਧੂਰੀ ਵਿਖੇ ਵੀ ਉਹਨਾਂ ਵੱਲੋਂ ਕਾਰਪੋਰੇਟ ਘਰਾਣਿਆਂ ਦਾ ਪੁਤਲਾ ਰਿਲਾਇੰਸ ਦੇ ਪੈਟਰੋਲ ਪੰਪ ਦੇ ਬਾਹਰ ਫੂਕਿਆ ਜਾ ਰਿਹਾ ਅਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕਾਰਪੋਰੇਟ ਘਰਾਣਿਆਂ ਦੀ ਖੇਤੀ ਸੈਕਟਰ ਵਿੱਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ।
ਸੰਯੁਕਤ ਮੋਰਚੇ ਦੀ ਕੌਮੀ ਕੌਂਸਲ ਦੇ ਸੱਦੇ ਤੇ ਅੱਜ ਹਿੰਦੁਸਤਾਨ ਦੇ ਵਿੱਚ ਕਾਰਪੋਰੇਟਾਂ ਦੇ ਖਿਲਾਫ ਕਿ ਕਾਰਪੋਰੇਟੋ ਭਾਰਤ ਛੱਡੋ, ਖੇਤੀ ਛੱਡੋ ਔਰ ਕੇਂਦਰ ਦੀ ਸਰਕਾਰ WTO ਜਿਹੜਾ ਸਮਝੌਤਾ ਹੈ ਉਹਦੀ ਮੈਂਬਰ ਹੈ, ਉਹਨੂੰ ਸਮਝੌਤੇ ਚੋਂ ਬਾਹਰ ਆਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸਾਰੇ ਦੇਸ਼ ਦੇ ਵਿੱਚ ਰੈਲੀਆਂ, ਮੁਜ਼ਾਹਰੇ, ਧਰਨੇ ਤੇ ਅਰਥੀਆਂ ਫੂਕੀਆਂ ਜਾ ਰਹੀਆਂ ਨੇ। ਉਹਦੇ ਤਹਿਤ ਹੀ ਅੱਜ ਅਸੀਂ ਰਾਮਬਾਗ ਤੋਂ ਮਾਰਚ ਕਰਦੇ ਹੋਏ ਸੰਯੁਕਤ ਮੋਰਚੇ ਦੀਆਂ ਧੂਰੀ ਦੀ ਜਥੇਬੰਦੀਆਂ ਨੇ ਉਹ ਰਿਲਾਇੰਸ ਪੈਟਰੋਲ ਪੰਪ ਦੇ ਅੱਗੇ ਪੁਤਲਾ ਫੂਕ ਕੇ ਅੱਜ ਅਸੀਂ ਮੰਗ ਕਰ ਰਹੇ ਹਾਂ ਕਿ ਭਾਰਤ ਆਪਣਾ ਜਿਹੜਾ ਕਾਰਪੋਰੇਟ ਨੇ ਉਹ ਖੇਤੀ ਚੋਂ ਬਾਹਰ ਆਉਣ, ਭਾਰਤ ਛੱਡੋ ਤੇ ਕੇਂਦਰ ਦੀ ਸਰਕਾਰ ਸੰਯੁਕਤ WTO ਚੋਂ ਬਾਹਰ ਆਵੇ। ਕਿਉਂਕਿ ਜਦੋਂ ਦੀ ਕੇਂਦਰ ਦੇ ਵਿੱਚ ਮੋਦੀ ਦੀ ਸਰਕਾਰ ਬਣੀ ਹੈ, ਉਹਨੇ ਸਮੁੱਚੇ ਪਬਲਿਕ ਸੈਕਟਰ ਨੂੰ ਪ੍ਰਾਈਵੇਟ ਹੱਥਾਂ 'ਚ ਦੇਣਾ ਸ਼ੁਰੂ ਕਰ ਦਿੱਤਾ। ਸਮੁੱਚਾ ਦੇਸ਼ ਦਾ ਪਬਲਿਕ ਸੈਕਟਰ ਕਾਰੋਬਾਰ ਅਡਾਨੀ ਅੰਬਾਨੀਆਂ ਨੂੰ ਸੰਭਾਇਆ ਜਾ ਰਿਹਾ ਹੈ, ਚਾਹੇ ਉਹ ਬੰਦਰਗਾਹਾਂ ਨੇ, ਏਅਰਪੋਰਟ ਨੇ, ਰੇਲਵੇ ਹੈਗਾ, ਬਿਜਲੀ ਨੇ, ਕੋਲੇ ਦੀਆਂ ਖਾਨਾਂ ਨੇ, ਸਮੁੱਚਾ ਉਹਨਾਂ ਦੇ ਹੱਥਾਂ 'ਚ ਦਿੱਤਾ ਜਾ ਰਿਹਾ ਹੈ। ਇਸੇ ਨੀਤੀ ਦੇ ਤਹਿਤ ਤਿੰਨ ਖੇਤੀ ਕਾਨੂੰਨ ਬਣਾ ਕੇ ਖੇਤੀ ਸੈਕਟਰ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਦੇਣਾ ਸਰਕਾਰ ਚਾਹੁੰਦੀ ਸੀ, ਪਰ ਪੰਜਾਬ ਦੇ ਕਿਸਾਨਾਂ ਨੇ ਅਗਵਾਈ ਕਰਕੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਇਕੱਠੇ ਕਰਕੇ ਉਹਨਾਂ ਤਿੰਨਾਂ ਹੀ ਕਾਨੂੰਨਾਂ ਨੂੰ ਭਾਵੇਂ ਰੱਦ ਕਰਾ ਲਿਆ, ਪਰ ਅੱਜ ਵੀ ਕੇਂਦਰ ਦੀ ਸਰਕਾਰ, ਸਾਡਾ ਪ੍ਰਾਈਮ ਮਿਨਿਸਟਰ ਇਸ ਗੱਲ ਦੇ ਉੱਤੇ ਬਜ਼ਿੱਦ ਹੈ ਕਿ ਉਹ ਤਿੰਨੇ ਕਾਨੂੰਨ ਕਿਸਾਨਾਂ ਲਈ ਫਾਇਦੇਮੰਦ ਸਨ, ਦੇਸ਼ ਲਈ ਫਾਇਦੇਮੰਦ ਸਨ, ਅਸੀਂ ਇਹਨਾਂ ਨੂੰ ਸਮਝਾ ਨਹੀਂ ਸਕੇ। ਉਹਨਾਂ ਦਾ ਕਹਿਣ ਦਾ ਅਰਥ ਹੈ ਉਹ ਕਾਨੂੰਨ ਦੁਬਾਰਾ ਵੀ ਲਿਆਂਦੇ ਜਾ ਸਕਦੇ ਨੇ, ਪਰ ਸੰਯੁਕਤ ਮੋਰਚੇ ਦੀ ਸਮਝਦਾਰੀ ਹੈ ਉਹਨਾਂ ਨੂੰ ਲਾਗੂ ਕਰਨਾ ਕਿਸਾਨਾਂ ਦੇ ਗਲੇ ਦਾ ਫੰਦਾ ਹੈ। ਉਹ ਦੇਸ਼ ਦੀ 80 ਕਰੋੜ ਲੋਕ ਜਿਨ੍ਹਾਂ ਨੂੰ ਸਰਕਾਰ ਅਨਾਜ ਦਿੰਦੀ ਹੈ, ਉਹਨਾਂ ਨੂੰ ਭੁੱਖੇ ਮਾਰਨਾ ਹੈ, ਸਮੁੱਚੇ ਰੋਟੀ ਖਾਣ ਵਾਲੇ ਲੋਕਾਂ ਨੂੰ ਮਾਰਨ ਦਾ ਅਰਥ ਹੈ ਖੇਤੀ ਸੈਕਟਰ ਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਕਰਨਾ।
ਪਰ ਜੀ ਜਿਹੜੀ ਮੋਦੀ ਸਰਕਾਰ ਹੈ, ਦਿਨੋਂ ਦਿਨ ਲੋਕਾਂ ਦੇ ਉੱਤੇ, ਲੋਕਾਂ ਦੇ ਹੱਕਾਂ ਦੇ ਉੱਤੇ ਵੱਡੇ ਹਮਲੇ ਕਰਕੇ ਜਿਹੜਾ ਸਾਰਾ ਢਾਂਚਾ ਵਾਂਚਾ ਸਾਡੇ ਦੇਸ਼ ਦਾ, ਭਾਰਤ ਦਾ, ਉਹ ਕਾਰਪੋਰੇਟ ਦੇ ਹੱਥਾਂ 'ਚ ਦੇਣਾ ਚਾਹੁੰਦੀ ਹੈ। ਪਰ ਜਿਹੜੀ ਸੰਯੁਕਤ ਮੋਰਚੇ ਦੀ ਸੇਧ ਹੈ, ਅਸੀਂ ਉਸੇ ਤਰਜ਼ ਦੇ ਉੱਤੇ ਅੱਜ ਪੂਰੇ ਭਾਰਤ ਦੇ ਵਿੱਚ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਕਾਰੋਬਾਰਾਂ ਦੇ ਉੱਤੇ ਪੁਤਲੇ ਫੂਕੇ ਨੇ। ਉਸੇ ਤਰ੍ਹਾਂ ਅਸੀਂ ਅੱਜ ਰਾਮਬਾਗ ਦੇ ਵਿੱਚੋਂ ਚੱਲ ਕੇ ਬੇਨੜੇ ਰਿਲਾਇੰਸ ਦੇ ਪੰਪ ਦੇ ਉੱਤੇ ਪੁਤਲਾ ਫੂਕਿਆ। ਅਸੀਂ ਕਹਿਣਾ ਵੀ ਜਿਹੜੀ ਭਾਰਤ ਸਰਕਾਰ ਹੈ WTO ਤੋਂ ਬਾਹਰ ਆਵੇ, ਕਾਰਪੋਰੇਟ ਨੂੰ ਖੇਤੀ ਤੋਂ ਹੋਰ ਸੈਕਟਰਾਂ ਤੋਂ ਬਾਹਰ ਕਰੇ। ਅਸੀਂ ਇਹਨਾਂ ਮੰਗਾਂ ਨੂੰ ਲਾਗੂ ਕਰਾ ਕੇ ਹਟਾਂਗੇ। ਜੇ ਸਰਕਾਰ ਨੇ ਇਹਨਾਂ ਚੀਜ਼ਾਂ ਦੇ ਉੱਤੇ ਨਾ ਧਿਆਨ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਵਾਲੇ ਮੋਰਚੇ ਵਾਂਗੂ ਉਦੋਂ ਵੀ ਵੱਡਾ ਮੋਰਚਾ ਲੱਗੂਗਾ। ਪੂਰੇ ਭਾਰਤ ਦੇ ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਨੂੰ ਅਸੀਂ ਇਕੱਠੇ ਕਰਾਂਗੇ। ਇੰਨੀਆਂ ਗੱਲਾਂ ਕਹਿੰਦੇ।
ਬਲਵਿੰਦਰ ਸਿੰਘ, ਭਾਰਤੀ kissanunion ਰਾਜੇਵਾਲ ਜਥੇਬੰਦੀ ਵੱਲੋਂ ਅੱਜ ਕਾਰਪੋਰੇਟਾਂ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਕਾਰਪੋਰੇਟ ਘਰਾਣਿਆਂ ਨੂੰ ਸਰਕਾਰ ਬੜਾਵਾ ਦੇ ਰਹੀ ਹੈ, ਗਰੀਬ ਵਰਗ ਨੂੰ ਮਾਰ ਰਹੀ ਹੈ। ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਗਰੀਬਾਂ ਦੀ ਰੱਖਿਆ ਕਰੇ, ਕਾਰਪੋਰੇਟਾਂ ਨੂੰ ਖੇਤੀ ਤੋਂ ਬਾਹਰ ਕਰੇ, ਗਰੀਬਾਂ ਨੂੰ ਨਾ ਮਾਰ ਪਵੇ। ਇਸ ਕਰਕੇ ਅਸੀਂ ਸਾਰੇ ਹੀ ਅੱਜ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਕੱਤਰ ਹੋਏ ਹਾਂ ਤੇ ਅੱਜ ਪੁਤਲੇ ਸਾੜੇ ਗਏ ਨੇ। ਜਿਸ ਤਰ੍ਹਾਂ ਸਰਕਾਰ ਅਗਲਾ ਹੁਕਮ ਹੋਊ, ਉਸ ਤਰ੍ਹਾਂ ਫਿਰ ਅਗਲਾ ਪ੍ਰੋਗਰਾਮ ਉਲੀਕਿਆ ਜਾਊ।
ਕੀ ਨਾਂ ਜੀ? ਮੈਂ ਕਰਮਜੀਤ ਸਿੰਘ, ਰਾਮਨਗਰ ਛੰਨਾ, ਜ਼ਿਲ੍ਹਾ ਪ੍ਰਧਾਨ BKU Dakaunda Dhaner. ਜੋ ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਕਾਰਪੋਰੇਟ ਘਰਾਣਿਆਂ ਦੇ ਜੋ ਖੇਤੀ ਨੀਤੀ ਹੈ ਉਹਨਾਂ ਤੋਂ ਬਾਹਰ ਆਉਣ ਦੇ ਲਈ ਜੋ ਅੱਜ ਪੂਤਲੇ ਹੈਗੇ ਫੂਕੇ ਗਏ ਪੂਰੇ ਪੰਜਾਬ ਭਾਰਤ ਦੇ ਵਿੱਚ, ਜਿਹਦੀ ਕੜੀ ਦੇ ਤਹਿਤ ਅੱਜ ਅਸੀਂ ਧੂਰੀ ਦੇ ਵਿੱਚ ਰਾਮਬਾਗ ਤੋਂ ਮਾਰਚ ਕਰਦੇ ਹੋਏ ਜੋ ਇਹਨਾਂ ਦਾ ਜੀਓ ਅਡਾਨੀਆਂ ਦਾ ਪੰਪ ਹੈ ਇੱਥੇ ਤੱਕ ਮਾਰਚ ਕਰਕੇ ਪੂਤਲੇ ਜਿਹੜੇ ਫੂਕੇ ਹੈਗੇ। ਜੋ ਜਾਣੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਨੀਤੀ ਦੇ ਵਿੱਚ ਲਿਆ ਰਹੀ ਹੈ, ਜਿਹਦੇ ਵਿੱਚ ਸਾਡੇ ਕਿਸਾਨ ਹੈ, ਕਿਸਾਨਾਂ ਤੋਂ ਖੇਤੀਆਂ ਖੋਹੀਆਂ ਜਾ ਰਹੀਆਂ ਨੇ। ਬੇਸ਼ੱਕ ਪਿੱਛੇ ਅਸੀਂ ਲੜ ਕੇ ਉਹ ਕਾਨੂੰਨ ਹੈ ਵਾਪਸ ਕਰਾ ਲਏ, ਪਰ ਸਰਕਾਰ ਟੇਢੇ ਢੰਗ ਦੇ ਨਾਲ ਕਿਵੇਂ ਉਹਨਾਂ ਨੂੰ ਖੇਤੀ ਨੀਤੀ ਦੇ ਵਿੱਚ ਲਿਆ ਰਹੀ, ਜਿਹਦੇ ਵਿੱਚ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ ਵੱਡਾ ਨੁਕਸਾਨ ਆ ਜਿਹੜਾ ਹੋ ਰਿਹਾ ਹੈਗਾ। ਜਿਹੜੇ WTO ਸਮਝੌਤਾ ਹੈਗਾ ਉਹ ਤਾਂ ਅਸੀਂ ਬਾਹਰ ਕਰਨ ਦੇ ਲਈ ਸੰਘਰਸ਼ ਆ ਜਿਹੜਾ ਲੜ ਰਹੇ ਹਾਂਗੇ, ਜਿਹਦੇ ਤਹਿਤ ਆ ਸੈਲੋ ਹੈ, ਸੈਲੋ ਲਾ ਕੇ ਅਨਾਜ ਇਹਨਾਂ ਦੇ ਵਿੱਚ ਗਿਆ ਹੈਗਾ ਔਰ ਸਾਡੇ ਕਿਸਾਨਾਂ ਦਾ ਤੇ ਵੱਡੀ ਪੱਧਰ ਤੇ ਜਿਹੜੇ ਮੰਡੀਆਂ ਦੇ ਵਿੱਚ ਮਜ਼ਦੂਰ ਹੈ ਉਹਨਾਂ ਦਾ ਵੀ ਭੋਗ ਪਾਇਆ ਜਾ ਰਿਹਾ ਹੈਗਾ, ਜਿਹਦਾ ਅਸੀਂ ਡਟ ਕੇ ਸੰਯੁਕਤ ਮੋਰਚੇ ਦੇ ਵੱਲੋਂ ਵਿਰੋਧ ਹੈ ਕਰ ਦਿਆਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੀ ਜੀ ਸਾਨੂੰ ਕਾਲ ਆਊ ਸੰਯੁਕਤ ਮੋਰਚੇ ਦੀ, ਉਹ ਤੇ ਡਟ ਕੇ ਪਹਿਰਾ ਜਿਹੜਾ ਦੇਵਾਂਗੇ।